ਕਿਸਾਨ ਭਰਾਓ, ਹਾੜੀ ਦਾ ਸੀਜ਼ਨ ਕਿਸੇ ਲਈ ਚੰਗਾ, ਕਿਸੇ ਲਈ ਮਾੜਾ, ਚਲੋ ਗੁਜ਼ਰ ਗਿਆ ਤੇ ਇਸ ਤੋਂ ਬਾਅਦ ਸਾਉਣੀ ਦੀ ਫਸਲ ਬੀਜੀ ਜਾਣੀ ਹੈ। ਸਾਉਣੀ ਦੀ ਫਸਲ ਆਪਣੀ ਮੁੱਖ ਰੂਪ ਦੇ ਵਿੱਚ ਹੈਗੀ ਹੈ ਝੋਨਾ। ਇਸ ਤੋਂ ਪਹਿਲਾਂ ਜਿਹੜਾ ਇੱਕ ਰੁਝਾਨ ਹੋਰ ਸ਼ੁਰੂ ਹੋਇਆ ਕੁਛ ਕੁ ਵਰ੍ਹਿਆਂ ਤੋਂ, ਉਹ ਹੈ ਅਚਾਰ ਵਾਲੀ ਮੱਕੀ। ਤੇ ਇਸ ਦੇ ਉੱਤੇ ਕੋਈ ਸਿਫਾਰਸ਼ ਨਹੀਂ, ਕੋਈ ਵਿਚਾਰ ਨਹੀਂ ਹੋਈ ਕੋਈ ਸਰਕਾਰ ਵੱਲੋਂ, ਕੋਈ ਖੇਤੀ ਮਾਹਰਾਂ ਵੱਲੋਂ। ਪਰ ਜਿੱਥੇ ਤੱਕ ਮੈਂ ਸਮਝਦਾ ਕਿ ਜਿਹੜੀ ਸਾਉਣੀ ਦੀ ਫਸਲ ਦੇ ਵਿੱਚ ਤੇ ਇਹਦੇ ਨਾਲ ਨਾਲ ਹੀ ਇਹਦਾ ਅਸਰ ਹਾੜੀ ਉੱਤੇ ਪੈਂਦਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਇਸ ਨੇ ਖੜ੍ਹੀਆਂ ਕੀਤੀਆਂ। ਤੁਹਾਡੇ ਵਾਹਣ ਹੈ, ਤੁਹਾਡੇ ਖੇਤ ਹੈ, ਤੁਹਾਡੀ ਮਰਜ਼ੀ ਹੈ, ਪਰ ਉਸ ਤੋਂ ਪਹਿਲਾਂ ਦੋ ਤਿੰਨ ਨੁਕਤੇ ਵਿਚਾਰ ਜ਼ਰੂਰ ਲਓ। ਪਹਿਲੀ ਗੱਲ ਤਾਂ ਇਹ ਕਿ ਬੜੀ ਜਲਦੀ ਮੱਕੀ ਦੀ ਫਸਲ ਲੱਗਣੀ ਹੈ ਤੇ ਬਹੁਤ ਜ਼ਿਆਦਾ ਗਰਮੀ ਹੈ ਤੇ ਉਹਦੇ ਨਾਲ ਪਾਣੀ ਦੀ ਬਹੁਤ ਵਰਤੋਂ ਹੁੰਦੀ ਹੈ। ਨਾਲ ਹੀ ਇਹ ਵੀ ਇੱਕ ਮੰਦਭਾਗੀ ਘਟਨਾ ਹੈ ਕਿ ਬਗੈਰ ਸੋਚੇ ਵਿਚਾਰੇ 1 ਜੂਨ ਤੋਂ ਝੋਨੇ ਦੀ ਲੁਆਈ ਦਾ ਸਰਕਾਰ ਨੇ ਐਲਾਨ ਕੀਤਾ ਹੈ ਤੇ ਬਹੁਤ ਸਾਰੇ ਕਿਸਾਨਾਂ ਨਾਲ ਗੱਲਬਾਤ ਹੋਈ ਹੈ, ਉਹ ਬਹੁਤ ਸਿਆਣੇ ਨੇ, ਸਿਆਣਪ ਵਰਤ ਰਹੇ ਨੇ ਜ਼ਿਆਦਾਤਰ। ਉਹ ਕਹਿੰਦੇ ਵੀ ਅਸੀਂ 1 ਤਰੀਕ ਨੂੰ ਝੋਨਾ ਨਹੀਂ ਲਾਵਾਂਗੇ, ਪਰ ਇਹਦੇ ਨਾਲ ਕੀ ਹੋਏਗਾ ਕਿ ਮੋਟਰਾਂ ਚੱਲਣਗੀਆਂ, ਫਿਰ ਚੱਲਦੀ ਮੋਟਰ ਵੇਖ ਕੇ ਕਈ ਵਾਰੀ ਸਬਰ ਵੀ ਨਹੀਂ ਹੁੰਦਾ, ਕੋਈ ਵਾਹਣ ਠੰਡੇ ਕਰੇਗਾ, ਨਾਲ ਨਾਲ ਜਿਹੜੀ ਮੱਕੀ ਦੀ ਫਸਲ ਨੂੰ ਪਾਣੀ ਲੱਗੇਗਾ ਤੇ ਪਾਣੀ ਦਾ ਸੰਕਟ ਬਹੁਤ ਹੀ ਜ਼ਿਆਦਾ ਗਹਿਰਾਇਆ ਹੋਇਆ ਹੈ। ਆਪਾਂ ਨੂੰ ਪਤਾ ਹੈ ਕਿ ਅਸੀਂ ਤੀਸਰੀ ਪਰਤ ਤੇ ਪਹੁੰਚ ਚੁੱਕੇ ਹਾਂ। ਇਹ ਇੱਕ ਉਦਾਹਰਨ ਹੀ ਹੈ ਵੀ ਫਰਜ਼ ਕਰੋ ਜੇ ਸਾਡਾ ਝੋਨਾ ਕਿਤੇ ਹਲੇ ਆਉਣ ਵਾਲੇ ਟਾਈਮ ਦੇ ਵਿੱਚ 15 ਸਾਲ ਜਾਂ 12 ਸਾਲ ਲੱਗਣਾ ਹੈ, ਜੇ ਇਸ ਤਰ੍ਹਾਂ ਦਾ ਰੁਝਾਨ ਰਿਹਾ ਤਾਂ ਇਹ 7-8 ਸਾਲ ਦੇ ਵਿੱਚ ਹੀ ਹੇਠਲਾ ਪਾਣੀ ਜਵਾਬ ਦੇ ਸਕਦਾ ਹੈ। ਤੇ ਜੇ ਅਸੀਂ ਅਗੇਤਾ ਜਾਂ ਗੈਰ ਪ੍ਰਮਾਣਿਤ ਕਿਸਮਾਂ ਲਾ ਕੇ ਕੋਈ 2-4 ਮਣ ਝੋਨਾ ਵੱਢ ਵੀ ਕੱਢ ਲਾਂਗੇ ਤੇ ਉਹਦੇ ਲੰਮੇ ਸਮੇਂ ਉੱਤੇ ਬੜੇ ਨੁਕਸਾਨ ਹੋਣੇ ਆ, ਕਿਉਂਕਿ ਫਿਰ ਮੋਟਰਾਂ ਦੁਬਾਰਾ ਲਾਉਣੀਆਂ ਪੈਣਗੀਆਂ, ਡਿਲੀਵਰੀਆਂ ਪੈ ਪੈ ਕੇ ਬਹੁਤ ਨੀਵਾਂ ਚਲਿਆ ਗਿਆ ਤੇ ਉਹਦੇ ਨਾਲ ਜਦੋਂ ਲੱਖਾਂ ਦਾ ਖਰਚਾ ਹੋਇਆ ਤਾਂ ਫਿਰ ਸਾਡਾ ਨੁਕਸਾਨ ਵੱਡਾ ਹੋਏਗਾ। ਇਸ ਕਰਕੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇਸ ਮੱਕੀ ਦੀ ਫਸਲ ਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਖਪਤ ਹੋਣੀ ਹੈ। ਤੇ ਦੂਸਰੀ ਗੱਲ ਜਿਹੜੀ ਹੈਗੀ ਹੈ, ਇਹਨੂੰ ਬਹੁਤ ਜ਼ਿਆਦਾ ਯੂਰੀਏ ਦੀ ਵਰਤੋਂ ਕੀਤੀ ਜਾ ਰਹੀ ਹੈ। ਡਿੱਗੀਆਂ ਦੇ ਵਿੱਚ, ਪਾਣੀ ਦੇ ਵਿੱਚ ਬੋਰੀਆਂ ਰੱਖ ਦਿੱਤੀਆਂ ਜਾਂਦੀਆਂ, ਛੇ ਛੇ ਗੱਟੇ ਪਾਏ ਜਾਂਦੇ ਆ। ਉਹਦੇ ਪਿੱਛੇ ਮਕਸਦ ਇਹੀ ਹੁੰਦਾ ਬਈ ਇਹ ਜਿਹੜੀ ਫਸਲ ਹੈ ਮੱਕੀ ਦੀ, ਇਹਨੂੰ ਚਾਰੇ ਦੀ, ਇਹਨੂੰ ਜਲਦੀ ਜਲਦੀ ਅਸੀਂ ਵੱਡੀ ਕਰ ਲਈਏ ਤੇ ਉਸ ਤੋਂ ਬਾਅਦ ਇਹਨੂੰ ਕੱਟ ਕੇ ਇਹਦਾ ਅਚਾਰ ਬਣਾ ਲਈਏ। ਤੇ ਇਹ ਸਿਲਸਿਲਾ ਚੱਲੀ ਜਾਂਦਾ ਹੈ ਵੀ ਜਿਉਂ ਹੀ ਮੱਕੀ ਦੀ ਫਸਲ ਕੱਟੀ ਗਈ, ਉਸ ਤੋਂ ਬਾਅਦ ਅਸੀਂ ਝੋਨਾ ਲਾਉਂਦੇ ਹਾਂ। ਝੋਨਾ ਵੀ ਫਿਰ ਲੇਟ ਹੁੰਦਾ ਤੇ ਉਹ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਉਸ ਨੂੰ ਵੀ ਵੱਧ ਤੋਂ ਵੱਧ ਯੂਰੀਆ ਪਾ ਕੇ ਅਸੀਂ ਸਮੇਂ ਸਿਰ ਪੱਕਣ ਯੋਗ ਕਰ ਲਈਏ, ਤਾਂ ਫਿਰ ਉਹਨੂੰ ਸਮੇਂ ਸਿਰ ਕੱਟ ਕੇ ਅਸੀਂ ਕਣਕ ਬੀਜ ਸਕੀਏ। ਔਰ ਜਿਉਂ ਦਾ ਝੋਨਾ 126 ਆਇਆ, ਉਹਦਾ ਰੁਝਾਨ ਹੋਰ ਵੀ ਇਹ ਵੱਧ ਗਿਆ ਕਿ ਝੋਨਾ ਲੰਬਾ ਸਮਾਂ ਲੱਗਦਾ ਹੈ। ਪਹਿਲੀ ਗੱਲ ਪਾਣੀ ਦੀ ਨਜਾਇਜ਼ ਵਰਤੋਂ ਹੋ ਗਈ, ਦੂਜੀ ਗੱਲ ਯੂਰੀਏ ਦੀ ਨਜਾਇਜ਼ ਵਰਤੋਂ ਹੋ ਗਈ। ਯੂਰੀਏ ਦੀ ਸਮੱਸਿਆ ਇਹ ਵੀ ਸਰਕਾਰ ਨੂੰ ਇਹ 1250 ਰੁਪਏ ਦਾ ਗੱਟਾ ਪੈਂਦਾ ਤੇ ਲਗਭਗ ਜੇ ਵੇਖੀਏ ਤਾਂ 1000 ਰੁਪਈਆ ਸਬਸਿਡੀ ਸਰਕਾਰ ਨੂੰ ਦੇਣੀ ਪੈਂਦੀ ਹੈ। ਉਹ ਸਾਰਾ ਬੋਝ ਵੰਡ ਕੇ ਆਪਣੇ ਉੱਤੇ ਪੈਂਦਾ, ਟੈਕਸਾਂ ਰਾਹੀਂ ਪੈਂਦਾ।
ਇਸ ਕਰਕੇ ਇਹਦੀ ਸ਼ਾਰਟੇਜ ਵੀ ਆਉਂਦੀ ਹੈ। ਸ਼ਾਰਟੇਜ ਦਾ ਕਾਰਨ ਇੱਕ ਹੋਰ ਵੀ ਹੈ ਕਿ ਸੈਂਟਰ ਸਰਕਾਰ ਦੀ ਕੋਸ਼ਿਸ਼ ਹੈ ਕਿ ਜਿਹੜਾ ਨੈਨੋ ਯੂਰੀਆ ਉਹਨੂੰ ਅੱਗੇ ਲਿਆਂਦਾ ਜਾਵੇ। ਉਹ ਲਿਆਉਣਾ ਕਰਨਾ ਵੀ ਸੌਖਾ ਹੈ ਔਰ ਦੂਜੀ ਗੱਲ ਜਿਹੜੀ ਉਹਦੇ ਵਿੱਚ ਸਬਸਿਡੀ ਆਪਣੇ ਆਪ ਹੀ ਖਤਮ ਹੋ ਜਾਣੀ ਹੈ। ਇਸ ਕਰਕੇ ਉਹਦੇ ਰਿਜ਼ਲਟ ਕਿੰਨੇ ਕੁ ਆਪਣੇ ਸਾਹਮਣੇ ਹੈ। ਅਤੇ ਇਸ ਦੇ ਨਾਲ ਹੀ ਜਿਹੜਾ ਤੀਜਾ ਮਸਲਾ ਹੈ, ਤੀਜਾ ਮਸਲਾ ਇਹ ਹੈ ਕਿ ਜਦੋਂ ਅਸੀਂ ਮੱਕੀ ਦੀ ਫਸਲ ਲਾਉਂਦੇ ਹਾਂ ਤਾਂ ਕੁਛ ਤਾਂ ਝੋਨਾ ਪਹਿਲਾਂ 20-25 ਤਰੀਕ ਨੂੰ ਜੂਨ ਨੂੰ ਬੀਜਿਆ ਜਾਏਗਾ ਨਾਰਮਲ, ਅਤੇ ਉਸ ਤੋਂ ਬਾਅਦ ਜਿੱਥੇ ਮੱਕੀ ਲੱਗੀ ਹੋਏਗੀ ਉੱਥੇ ਲੇਟ ਜਾਏਗਾ ਝੋਨਾ, ਜੁਲਾਈ ਤੋਂ ਵੀ ਲੇਟ ਜਾਏਗਾ। ਉਹਦੇ ਨਾਲ ਕੀ ਹੁੰਦਾ ਹੈ ਕਿ ਅੱਗੇ ਝੋਨੇ ਦਾ ਜਿਹੜਾ ਲੁਆਈ ਦਾ ਕੰਮ ਸੀਗਾ ਨਾ, ਉਹ ਮੁੱਕ ਜਾਂਦਾ ਸੀ ਕੋਈ 15-20 ਦਿਨ ਦੇ ਵਿੱਚ, ਅਤੇ ਹੁਣ ਪਿਛਲੀ ਵਾਰ ਜਾਂ ਉਹ ਤੋਂ ਪਿਛਲੇ ਸਾਲ ਵੇਖਿਆ ਸੀ ਵੀ ਇਹ ਲੰਬਾ ਸਮਾਂ ਚੱਲਦਾ ਹੈ, ਵੀ ਕਈ ਵਾਰੀ ਮਹੀਨਾ ਵੀ ਚੱਲੀ ਜਾਂਦਾ, ਉਸ ਤੋਂ ਵੱਧ ਵੀ ਚੱਲੀ ਜਾਂਦਾ। ਇੱਕ ਪਾਸੇ ਤਾਂ ਝੋਨਾ ਮਤਲਬ ਆਪਣੇ ਭਗੋਲੇ 'ਤੇ ਆਇਆ ਹੁੰਦਾ, ਦੂਜੇ ਪਾਸੇ ਹਜੇ ਲੱਗੀ ਜਾਂਦਾ ਹੁੰਦਾ ਜਿਹੜੇ ਮੱਕੀ ਦੇ ਵੱਢ ਉਹਨਾਂ ਥਾਵਾਂ ਉੱਤੇ। ਇਹਦੇ ਨਾਲ ਕੀ ਹੈ ਵੀ ਜਿਹੜਾ ਸਾਡੇ ਕੋਲੇ ਪਹਿਲਾਂ ਕੀੜਾ ਮਕੌੜਾ ਕੁਦਰਤੀ ਹੈ, ਸੀਜ਼ਨ ਮੁਤਾਬਕ ਆਉਣਾ ਹੀ ਹੁੰਦਾ, ਉਹਨੂੰ ਆਪਾਂ ਖਤਮ ਨਹੀਂ ਕਰ ਸਕਦੇ ਗੇ। ਅਤੇ ਉਹ ਜਦੋਂ ਪੱਤੇ ਪਕਰੋਟ ਹੋ ਜਾਂਦੇ ਹੈ ਪਹਿਲਾਂ ਲੱਗੇ ਝੋਨੇ ਦੇ, ਉਸ ਤੋਂ ਬਾਅਦ ਉਹ ਕੱਚੇ ਝੋਨੇ ਉੱਤੇ ਚਲਾ ਜਾਂਦਾ। ਇਹ ਅੱਗੇ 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 ਵੱਧਦਾ ਜਾਂਦਾ ਅਤੇ ਉਹਦੀਆਂ ਪੀੜ੍ਹੀਆਂ ਵੱਧ ਜਾਂਦੀਆਂ, ਜਿਵੇਂ ਆਪਾਂ ਗੋਭ ਦੀ ਸੁੰਡੀ ਹੈ। ਅਤੇ ਪਹਿਲੀ ਗੱਲ ਤਾਂ ਉਹਨੂੰ ਕੰਟਰੋਲ ਕਰਨ ਦੀ ਖਾਤਰ ਬਹੁਤ ਜ਼ਿਆਦਾ ਸਪਰੇਆਂ ਕਰਨੀਆਂ ਪੈਂਦੀਆਂ, ਉਹ ਵੀ ਇੱਕ ਖਰਚਾ ਹੈ, ਪ੍ਰਦੂਸ਼ਣ ਵੀ ਹੈ। ਅਤੇ ਉਸ ਦੇ ਨਾਲ ਹੀ ਕੀ ਹੋਇਆ, ਪਿਛਲੀ ਵਾਰ ਚਲੋ ਬਰਸਾਤ ਨਹੀਂ ਹੋਈ ਸਾਉਣ ਦੇ ਵਿੱਚ, ਇਸ ਕਰਕੇ ਸੁੰਡੀ ਸਰਵਾਈਵ ਕਰੀ ਗਈ ਪਰ ਵਧੀ ਨਹੀਂ ਗਈ। ਅਤੇ ਉਸ ਤੋਂ ਬਾਅਦ ਇਹ ਜਦੋਂ ਹੀ ਝੋਨਾ ਵੱਢਿਆ ਜਾਂਦਾ, ਕੁਛ ਪਰਾਲੀ 'ਤੇ ਆ ਗਈ, ਕੁਛ ਪਾਸੇ ਆਸੇ ਜਿਹੜੇ ਨਦੀਨ ਹੈ ਵੱਟਾਂ ਖੇਤਾਂ ਦੇ ਵਿੱਚ ਉੱਥੇ ਚਲੀ ਗਈ, ਤਾਂ ਉੱਥੋਂ ਫਿਰ ਇਹ ਕਣਕ 'ਤੇ ਅਟੈਕ ਕੀਤਾ। ਪਿਛਲੀ ਵਾਰ ਇਹਨੇ ਕਣਕ ਦੀ ਸੁੰਡੀ ਨਹੀਂ, ਪਰ ਇਹ ਗੋਭ ਦੀ ਸੁੰਡੀ ਹੈ, ਉਹਨੇ ਥੋੜ੍ਹੀ ਜਿਹੀ ਰੇਸ ਬਦਲ ਕੇ ਇਸ 'ਤੇ ਅਟੈਕ ਕਰਤਾ। ਉਹਦੇ ਨਾਲ ਵੀ ਕਿੰਨਾ ਨੁਕਸਾਨ ਹੋਇਆ ਕਣਕਾਂ ਦਾ, ਕਿਤੇ ਛਿੱਟਾ ਦੇਣਾ ਪਿਆ, ਉਹ ਫਿਰ ਉਸ ਤੋਂ ਉਹਦੇ ਵਿੱਚ ਛਿੱਟੇ ਵਾਲੀ ਦੇ ਵਿੱਚ ਮੋਇਸਚਰ ਵੀ ਆ ਗਈ, ਉਹ ਮੰਡੀ ਦੇ ਵਿੱਚ ਵੀ ਸਮੱਸਿਆ ਆਈ। ਇਸ ਕਰਕੇ ਬਹੁਤ ਵੱਡੀ ਸਮੱਸਿਆ ਜਿਹੜੀ ਹੈਗੀ ਹੈ ਇਹ ਮੱਕੀ ਵਾਲੇ ਰੁਝਾਨ ਨੇ ਕੀਤੀ ਹੋਈ ਹੈ। ਇਸ ਕਰਕੇ ਮੱਕੀ ਦੀ ਫਸਲ ਲਾਉਣ ਤੋਂ ਪਹਿਲਾਂ ਤੁਸੀਂ ਕਈ ਵਾਰ ਸੋਚੋ। ਤੇ ਜੇ ਮੱਕੀ ਦੀ ਤਾਂ ਇਹਨਾਂ ਵਾਹਣਾਂ ਵਿੱਚ ਕੀ ਕੀਤਾ ਜਾਵੇ, ਆਪਾਂ ਕਿਉਂਕਿ ਲੰਬੀ ਵੀਡੀਓ ਹੁੰਦੀ ਜਾਂਦੀ, ਇਸ ਕਰਕੇ ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਇਸ ਵਿਸ਼ੇ ਉੱਤੇ ਗੱਲ ਕਰਾਂਗੇ। ਤੇ ਸੋ ਉਮੀਦ ਹੈ ਕਿ ਤੁਸੀਂ ਇਸ ਨੂੰ ਸੋਚ ਵਿਚਾਰ ਕੇ ਉਸ ਤੋਂ ਬਾਅਦ ਹੀ ਇਸ ਤਰ੍ਹਾਂ ਦੇ ਫੈਸਲੇ ਲਵੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।